Muktsar ਨਜ਼ਦੀਕ ਮਲੋਟ ਦੇ ਪਿੰਡ ਅਬੁਲ ਖਰਾਨਾ ਦੇ ਵਿੱਚ ਲੰਘੇ ਕੱਲ ਡਬਲ ਮਰਡਰ ਹੋਇਆ। ਦੋ ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਤਫਾਕਨ ਇਹ ਦੋਵੇਂ ਵਿਅਕਤੀ ਪਿਓ ਅਤੇ ਪੁੱਤ ਸਨ। ਪਿਓ ਦਾ ਨਾਮ ਵਿਨੇ ਪ੍ਰਤਾਪ ਬਰਾੜ ਅਤੇ ਪੁੱਤਰ ਦਾ ਨਾਮ ਸੂਰਿਆ ਪ੍ਰਤਾਪ ਬਰਾੜ। ਇਹਨਾਂ ਦੋਵਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਵਿਨੇ ਪ੍ਰਤਾਪ ਬਰਾੜ ਸਾਬਕਾ ਐਮਐਲਏ ਅਜੀਤ ਇੰਦਰ ਸਿੰਘ ਮੋਫਰ ਦੇ ਭਾਣਜੇ ਸਨ। ਇਸ ਬਾਰੇ ਐਫਆਈਆਰ ਵਿਨੇ ਪ੍ਰਤਾਪ ਬਰਾੜ ਦੀ ਧੀ ਸਾਜ਼ੀਆ ਬਰਾੜ ਨੇ ਦਾਇਰ ਕੀਤੀ ਹੈ। ਵੱਡੀ ਗੱਲ ਇਹ ਕਿ ਇਸ ਮਾਮਲੇ ਦੇ ਵਿੱਚ ਗੁਰਦਾਸਪੁਰ ਤੋਂ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਸਾਹਮਣੇ ਆ ਰਿਹਾ ਹੈ। ਸਿੱਧੇ ਤੌਰ ਤੇ ਨਹੀਂ, ਪਰ ਉਹਨਾਂ ਦਾ ਲਿੰਕ ਇਸ ਮਾਮਲੇ ਦੇ ਨਾਲ ਕਿਤੇ ਨਾ ਕਿਤੇ ਜੋੜਿਆ ਜਾਂਦਾ ਪਿਆ। ਦਰਅਸਲ ਜਿਨ੍ਹਾਂ ਵਿਅਕਤੀਆਂ ਦੇ ਉੱਤੇ ਇਲਜ਼ਾਮ ਲਾਏ ਗਏ ਨੇ, ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਨਛੱਤਰਪਾਲ ਸਿੰਘ, ਰਵਿੰਦਰ ਸਿੰਘ ਅਤੇ ਦਵਿੰਦਰਪਾਲ ਉਰਫ ਰਾਣਾ, ਇਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਪੁਲਿਸ ਨੇ ਕਾਬੂ ਕਰ ਲਿਆ ਅਤੇ ਐਫਆਈਆਰ ਇਹਨਾਂ ਦੇ ਉੱਤੇ ਹੋਈ ਹੈ। ਇਹਨਾਂ ਵਿੱਚੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਸ਼ਤੇਦਾਰ ਵੀ ਕਈ ਦੱਸੇ ਜਾ ਰਹੇ ਨੇ। ਸੂਰਿਆ ਪ੍ਰਤਾਪ ਬਰਾੜ, ਜੋ ਵਿਨੇ ਪ੍ਰਤਾਪ ਬਰਾੜ ਦਾ ਬੇਟਾ ਸੀ, ਉਹ ਬੰਗਲੌਰ ਦੇ ਵਿੱਚ ਪੜ੍ਹਾਈ ਪੂਰੀ ਕਰ ਰਿਹਾ ਸੀ, ਜਦਕਿ ਵਿਨੇ ਪ੍ਰਤਾਪ ਬਰਾੜ ਦੀ ਧੀ ਸਾਜ਼ੀਆ ਬਰਾੜ ਉਹ ਮੋਹਾਲੀ ਦੇ ਵਿੱਚ ਆਪਣੀ ਪੜ੍ਹਾਈ ਕਰ ਰਹੀ ਸੀ। ਨਾ ਹੀ ਵਿਨੇ ਪ੍ਰਤਾਪ ਬਰਾੜ ਆਪਣੇ ਪਿੰਡ ਅਬੁਲ ਖਰਾਨਾ ਰਹਿੰਦਾ ਸੀ, ਉਹ ਵੀ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਸਨ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਵਿਨੇ ਪ੍ਰਤਾਪ ਬਰਾੜ ਅਤੇ ਉਹਨਾਂ ਦਾ ਬੇਟਾ ਯਾਨੀ ਕਿ ਸੂਰਿਆ ਪ੍ਰਤਾਪ ਬਰਾੜ ਉਹ ਆਪਣੇ ਪਿੰਡ ਅਬੁਲ ਖਰਾਨਾ ਆਏ ਹੋਏ ਸਨ ਔਰ ਉਹਨਾਂ ਦੇ ਆਉਣ ਦਾ ਕਾਰਨ ਕਣਕ ਦੀ ਵਾਢੀ ਦੱਸਿਆ ਜਾ ਰਿਹਾ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਕ ਇਹਨਾਂ ਦੋਵਾਂ ਨੂੰ, ਜੋ ਆਪਣੀ ਲਾਲ ਰੰਗ ਦੀ ਐਂਡੈਵਰ ਗੱਡੀ ਦੇ ਵਿੱਚ ਸਵਾਰ ਸਨ, ਪਿੰਡ ਦੇ ਨਜ਼ਦੀਕ ਸੜਕ ਉੱਤੇ ਹੀ ਰੋਕ ਲਿਆ ਗਿਆ। ਜਾਣਕਾਰੀ ਮੁਤਾਬਕ ਹਮਲਾਵਰਾਂ ਦੇ ਵੱਲੋਂ ਟਰੈਕਟਰਾਂ ਦੇ ਉੱਤੇ ਆ ਕੇ ਘੇਰਾ ਪਾ ਲਿਆ ਗਿਆ। ਉਸ ਤੋਂ ਬਾਅਦ ਕਹਾ ਸੁਣੀ ਹੋਈ, ਬਹਿਸ ਹੋਈ। ਬਹਿਸ ਹੋਣ ਤੋਂ ਬਾਅਦ ਬੇਸ ਬੈਟ ਲੈ ਕੇ ਹਮਲਾ ਕੀਤਾ ਗਿਆ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਸਭ ਤੋਂ ਪਹਿਲਾਂ ਵਿਨੇ ਪ੍ਰਤਾਪ ਬਰਾੜ ਦੇ ਉੱਤੇ ਹਮਲਾ ਹੋਇਆ, ਜਿਸ ਨੂੰ ਵੇਖ ਕੇ ਉਹਨਾਂ ਦਾ ਬੇਟਾ ਸੂਰਿਆ ਪ੍ਰਤਾਪ ਬਰਾੜ ਆਪਣੇ ਬਚਾਅ ਵਾਸਤੇ ਗੱਡੀ ਵੱਲ ਭੱਜਿਆ, ਜਿਸ ਮਗਰੋਂ ਪਿੱਛਿਓਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਔਰ ਉਸ ਤੋਂ ਬਾਅਦ ਗੋਲੀਆਂ ਉਸ ਦੇ ਪੁੱਤਰ ਯਾਨੀ ਕਿ ਸੂਰਿਆ ਪ੍ਰਤਾਪ ਬਰਾੜ ਉੱਤੇ ਵੀ ਚੱਲ ਜਾਂਦੀਆਂ ਨੇ। ਜਾਣਕਾਰੀ ਮੁਤਾਬਕ ਸਾਜ਼ੀਆ ਬਰਾੜ, ਜੋ ਵਿਨੇ ਪ੍ਰਤਾਪ ਬਰਾੜ ਦੀ ਬੇਟੀ ਹੈ, ਉਸਨੇ ਐਫਆਈਆਰ ਦੇ ਵਿੱਚ ਇਹ ਸਾਫ਼ ਲਿਖਾਇਆ ਕਿ ਮੌਕੇ ਉੱਤੇ ਹੀ ਉਹਨਾਂ ਦੋਵਾਂ ਦੀ ਮੌਤ ਹੋ ਜਾਂਦੀ ਹੈ। ਔਰ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਅਸਲ ਮਸਲਾ 20 ਤੋਂ 25 ਕਿੱਲੇ ਦੀ ਜ਼ਮੀਨ ਦਾ ਹੈ ਔਰ ਇਹ ਮਸਲਾ ਸਥਾਨਕ ਅਦਾਲਤ ਵਿੱਚ ਵੀ ਚੱਲ ਰਿਹਾ ਸੀ। ਜਾਣਕਾਰੀ ਮੁਤਾਬਕ ਇਸ ਸੰਬੰਧੀ ਕੰਪਰੋਮਾਈਜ਼ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਲੌਫੁਲੀ ਇਸ ਦੀ ਲੜਾਈ ਵੀ ਚੱਲਦੀ ਪਈ ਸੀ, ਪਰ ਮੌਕੇ ਉੱਤੇ ਹੀ ਗੋਲੀਆਂ ਮਾਰ ਕੇ ਇੱਕ ਧਿਰ ਨੇ ਦੂਸਰੀ ਧਿਰ ਦਾ ਕਤਲ ਕਰ ਦਿੱਤਾ।